ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੀ ਕੀਤੀ ਗਈ ਬੇਅਦਬੀ ਦੇ ਵਿਰੋਧ ਵਿੱਚ ਬਹੁਜਨ ਸਮਾਜ ਪਾਰਟੀ ਬਸਪਾ ਨੇ ਅੱਜ ਮਿਤੀ ਅਠਾਈ ਜਨਵਰੀ ਨੂੰ ਸੂਬੇ ਭਰ ਵਿੱਚ ਪ੍ਰਦਰਸ਼ਨ ਕੀਤੇ। ਇਸ ਪ੍ਰੋਗਰਾਮ ਤਹਿਤ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਦੀ ਅਗਵਾਈ ਵਿੱਚ ਫਗਵਾੜਾ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪਾਰਟੀ ਵਰਕਰਾਂ, ਸਮਰਥਕਾਂ ਨੇ ਹਿੱਸਾ ਲਿਆ ਤੇ ਘਟਨਾ ਖਿਲਾਫ ਆਪਣੇ ਰੋਹ ਦਾ ਮੁਜ਼ਾਹਰਾ ਕੀਤਾ। ਇਸ ਮੌਕੇ ਇਕੱਠ ਨੂੰ ਸੰਬੋਧਨ ਕਰਦਿਆਂ ਬਸਪਾ ਸੂਬਾ ਪ੍ਰਧਾਨ ਤੇ ਸਾਬਕਾ ਸੰਸਦ ਮੈਂਬਰ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਨੇ ਕਿਹਾ ਕਿ ਅੰਮ੍ਰਿਤਸਰ ਵਿੱਚ ਵਾਪਰੀ ਘਟਨਾ ਨੂੰ ਇਕੱਲੇ ਕਰਕੇ ਨਹੀਂ ਦੇਖਿਆ ਜਾ ਸਕਦਾ। ਇਹ ਘਟਨਾ ਭਾਜਪਾ, ਆਰਐਸਐਸ ਤੇ ਕਾਂਗਰਸ ਵੱਲੋਂ ਬਾਬਾ ਸਾਹਿਬ ਦੇ ਖਿਲਾਫ ਦੇਸ਼ ਭਰ ਵਿੱਚ ਲੰਬੇ ਸਮੇਂ ਤੋਂ ਖੜ੍ਹੇ ਕੀਤੇ ਜਾ ਰਹੇ ਨਫ਼ਰਤੀ ਵਰਤਾਰੇ ਤੋਂ ਦੀ ਉਪਜ ਹੈ। ਉਹਨਾਂ ਕਿਹਾ ਕਿ ਆਜ਼ਾਦੀ ਦੇ ਅੰਦੋਲਨ ਤੋਂ ਲੈ ਕੇ ਦੇਸ਼ ਦੀ ਲੰਬੇ ਸਮੇਂ ਤੱਕ ਸੱਤਾ ਸੰਭਾਲਣ ਤੱਕ ਪਹਿਲਾਂ ਇਹ ਕੰਮ ਕਾਂਗਰਸ ਕਰਦੀ ਰਹੀ ਤੇ ਉਸ ਤੋਂ ਬਾਅਦ ਭਾਜਪਾ ਨੇ ਇਹ ਕੰਮ ਸੰਭਾਲ ਲਿਆ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਸੰਸਦ ਵਿੱਚ ਵੀ ਬਾਬਾ ਸਾਹਿਬ ਅੰਬੇਡਕਰ ਦੇ ਸਨਮਾਨ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਤਰ੍ਹਾਂ ਹੀ ਕਾਂਗਰਸ ਉਹਨਾਂ ਦੀ ਅਣਦੇਖੀ ਕਰਨ ਲੱਗੀ ਰਹੀ। ਸੂਬੇ ਦੀ ਆਮ ਆਦਮੀ ਪਾਰਟੀ ਵੀ ਇਹਨਾਂ ਤੋਂ ਵੱਖ ਨਹੀਂ ਹੈ ਤੇ ਬਾਬਾ ਸਾਹਿਬ ਦੀ ਵਿਰੋਧੀ ਹੈ। ਆਪ ਦੇ ਕਾਰਜਕਾਲ ਵਿੱਚ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਵਿੱਚ ਬਾਬਾ ਸਾਹਿਬ ਦਾ ਬੁੱਤ ਨਹੀਂ ਲੱਗਣ ਦਿੱਤਾ ਗਿਆ ਜਾ ਰਿਹਾ ਤੇ ਜਲੰਧਰ ਦੇ ਸਾਈ ਸਈਪੁਰ ਵਿੱਚ ਵੀ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਬਣੀ ਪਾਰਕ ਨੂੰ ਤੋੜਿਆ ਗਿਆ। ਇਸ ਕਾਰਵਾਈ ਦਾ ਵਿਰੋਧ ਕਰ ਰਹੇ ਬਸਪਾ ਵਰਕਰਾਂ ਤੇ ਪੁਲਿਸ ਵੱਲੋਂ ਲਾਠੀਚਾਰਜ ਕੀਤਾ ਗਿਆ ਤੇ ਝੂਠੇ ਪਰਚੇ ਵੀ ਦਰਜ ਕੀਤੇ ਗਏ। ਇਸ ਮੌਕੇ ਇਸ ਮੌਕੇ ਹੋਰ ਵੀ ਆਗੂਆਂ ਨੇ ਸੰਬੋਧਨ ਕੀਤਾ, ਜਿਨ੍ਹਾਂ ਵਿੱਚ ਜਨਰਲ ਸਕੱਤਰ ਐਡਵੋਕੇਟ ਬਲਵਿੰਦਰ ਕੁਮਾਰ, ਪ੍ਰਵੀਨ ਬੰਗਾ, ਤੀਰਥ ਰਾ ਰਾਜਪੁਰਾ, ਗੁਰਮੇਲ ਚੁੰਬਰ, ਲੇਖਰਾਜ ਜਮਾਲਪੁਰ, ਰਮੇਸ਼ ਕੌਲ, ਦਲਜੀ ਦਲਜੀਤ ਰਾਏ, ਜਗਦੀਸ਼ ਸ਼ੇਰਪੁਰੀ, ਸਲਵਿੰਦਰ ਕੁਮਾਰ, ਕੌਂਸਲਰ ਤੇਜਪਾਲ ਬਸਰਾ, ਚਰੰਜੀ ਲਾਲ, ਦਵਿੰਦਰ ਸੂਦ, ਗੋਗਾ, ਅਮਨਦੀਪ ਕੌਰ, ਪ੍ਰਦੀਪ ਮੱਲ, ਅਮਰਜੀਤ ਖੁੱਤਨ, ਮਨੋਹਰ ਲਾਲ ਜੱਖੂ, ਪਰਮਜੀਤ ਖਲਵਾੜਾ, ਹਰਭਜਨ ਖਲਵਾੜਾ, ਰਾਜ ਸੁਮਨ, ਪਰਵਿੰਦਰ ਬਲਵਿੰਦਰ ਬੋਧ, ਪਰਮਿੰਦਰ ਬੋਧ, ਸੁਖਵਿੰਦਰ ਬਿੱਟੂ, ਐਡਵੋਕੇਟ ਕੁਲਦੀਪ ਭੱਟੀ, ਸੁਸ਼ੀਲ ਵਿਰਦੀ, ਖੁਸ਼ੀ ਰਾਮ, ਹਰਜਿੰਦਰ ਜੰਡਿਆਲੀ, ਅਸ਼ੋਕ ਕੁਮਾਰ ਕੋਥੜਾ, ਚਰਨਜੀਤ ਮੰਡਾਲੀ, ਰਾਜਾ ਇਟਲੀ, ਮਦਨ ਬੈਂਸ, ਸੁਰਜੀਤ ਮਹਿਮੀ ਆਦਿ ਤੋਂ ਇਲਾਵਾ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਦੇ ਮੁੱਖ ਚੇਅਰਮੈਨ ਸੰਤ ਬਾਬਾ ਮਹਿੰਦਰਪਾਲ ਜੀ ਪੰਡਵਾ, ਉਹਨਾਂ ਦੇ ਸਪੁੱਤਰ ਸੰਤ ਬਾਬਾ ਜਸਵਿੰਦਰ ਜੀ ਅਤੇ ਹੋਰ ਵੀ ਮਹਾਂਪੁਰਸ਼ਾਂ ਨੇ ਹਾਜ਼ਰੀ ਭਰ ਕੇ ਇਸ ਆਪਣੇ ਵਿਰੋਧ ਦਾ ਮੁਜ਼ਾਹਰਾ ਕੀਤਾ। ਦੇਖੋ Phagwara bulletin twenty four news T V ਲਈ ਵਿਸ਼ੇਸ਼ ਰਿਪੋਰਟ।
ਜੈ ਗੁਰਦੇਵ, ਜੈ ਭੀਮ। ਅੱਜ ਫਗਵਾੜੇ ਬੰਦ ਦੀ ਕਾਲ ਜੋ ਦਿੱਤੀ ਗਈ ਸੀਗੀ, ਉਸ ਦੇ ਵਿੱਚ ਸਮੂਰੇ ਸ- ਸਮੂਹ ਭਾਈਚਾਰੇ ਨੇ ਆ ਕੇ ਆਪਣਾ ਰੋਸ ਪ੍ਰਦਰਸ਼ਨ ਵਿੱਚ ਹਿੱਸਾ ਪਾਇਆ ਔਰ ਜੋ ਛੱਬੀ ਤਰੀਕ ਨੂੰ ਭਾ- ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਅੰਬੇਡਕਰ ਜੀ ਦਾ ਸਟੈਚੂ ਅੰਮ੍ਰਿਤਸਰ ਵਿਖੇ ਇੱਕ ਸ਼ਰਾਰਤੀ ਅਨਸਰ ਵੱਲੋਂ ਤੋੜੇ ਗਿਆ ਗਿਆ ਸੀ ਔਰ ਸੰਵਿਧਾਨ ਨੂੰ ਅੱਗ ਲਾਈ ਸੀ, ਔਰ ਜਿਸ ਦੇ ਸੰਬੰਧ ਦੇ ਵਿੱਚ ਅੱਜ ਫਗਵਾੜਾ ਬੰਦ, ਲੁਧਿਆਣਾ, ਜਲੰਧਰ, ਅ, ਹੁਸ਼ਿਆਰਪੁਰ, ਹੋਰ ਵੀ ਪੰਜਾਬ ਦੇ ਵੱਖ-ਵੱਖ ਹਿੱਸੇ ਬੰਦ ਸਨ। ਔਰ ਸ- ਫਗਵਾੜਾ ਬੰਦ ਦੀ ਕਾਲ ਦੇ ਵਿੱਚ ਹਿੱਸਾ ਦੇਣ ਵਾਲੇ ਔਰ ਸ਼ਹਿਰ ਵਾਸੀਆਂ ਦਾ ਅਸੀਂ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ, ਅੰਬੇਡਕਰ ਸੈਨਾ ਮੂਲ ਨਿਵਾਸੀ ਔਰ ਯੁਵਾ ਵਿਕਾਸ ਮੋਰਚਾ ਅਤੇ ਹੋਰ ਸਾਰੀਆਂ ਸਭਾਵਾਂ ਵੱਲੋਂ ਸ਼ਹਿਰ ਵਾਸੀਆਂ ਦਾ, ਦੁਕਾਨਦਾਰ ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਅੱਜ ਦੇ ਬੰਦ ਦੇ ਵਿੱਚ ਸਹਿਯੋਗ ਦਿੱਤਾ। ਜੈ ਗੁਰਦੇਵ, ਜੈ ਭੀਮ।
ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇਕੱਤਰਿਤ ਹੋਏ ਇਨਕਲਾਬੀ ਲੋਕ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਕਿ ਜਦੋਂ ਜਦੋਂ ਵੀ ਜ਼ੁਲਮ ਜਿਹੜਾ ਵਾ ਵੱਧਦਾ ਵਾ, ਤਾਂ ਲੋਕਾਂ ਦਾ ਏਕਾ ਜਿਹੜਾ ਉਹ ਦੇਖਣ ਨੂੰ ਮਿਲਦਾ। ਜਿਹੜੀ ਘਟਨਾ ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦਾ ਜਿਹੜਾ ਉਹਨਾਂ ਦੀ ਪ੍ਰਤਿਮਾ ਵਾ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ। ਸਮਝਣ ਦੀ ਲੋੜ ਹੈ, ਜਿੱਥੇ ਜੋਸ਼ ਦੀ ਲੋੜ ਹੈ ਤੇ ਹੋਸ਼ ਦੀ ਵੀ ਲੋੜ ਹੈ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਕਿਉਂ ਪਸੰਦ ਨਹੀਂ ਇਹਨਾਂ ਨੂੰ? ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਆਪਣਾ ਬੈਂਕ ਬੈਲੈਂਸ ਨਹੀਂ ਬਣਾਇਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਆਪਣੇ ਬੱਚੇ ਜਿਹੜੇ ਆ ਉਹ ਅਜਾਈਂ ਤੋਰ ਦਿੱਤੇ। ਉਹਨਾਂ ਨੇ ਇਸ ਸਮਾਜ ਦੀ ਖਾਤਰ ਆਪਣਾ ਆਪ ਵਾਰ ਦਿੱਤਾ। ਬਾਬਾ ਸਾਹਿਬ ਦੇ ਬੱਚਿਆਂ ਨੂੰ ਕਫਨ ਤੱਕ ਨਹੀਂ ਜੁੜਿਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਪੂਰੇ ਭਾਰਤ ਦੀ ਜਿਹੜੀ ਨਾਰੀ ਆ, ਉਸ ਨੂੰ ਅਧਿਕਾਰ
ਜੈ ਭੀਮ, ਜੈ ਭਾਰਤ। ਅੱਜ ਅਸੀਂ ਇੱਥੇ ਸਾਰੇ ਬਹੁਜਨ ਸਮਾਜ ਸਾਰਾ ਇੱਥੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਹੋਈ ਆ ਮੰਦਭਾਗੀ ਘਟਨਾ ਆ, ਉਹਦੇ ਕਰਕੇ ਅਸੀਂ ਇੱਥੇ ਅੱਜ ਇਕੱਠੇ ਹੋਏ ਆ। ਇਹ ਜਿਹੜੀਆਂ ਗੰਦੀਆਂ ਸਰਕਾਰਾਂ ਆ, ਗੰਦੀਆਂ ਸਰਕਾਰਾਂ ਦੀਆਂ ਨੀਤੀਆਂ ਦੇ ਕਰਕੇ ਹੀ ਅੱਜ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਆ, ਉਹਨਾਂ ਤੇ ਹਮਲੇ ਹੋ ਰਹੇ ਆ ਹੋ ਰਹੇ ਆ ਸਾਡੇ ਤੋਂ ਇਹ ਬਰਦਾਸ਼ਤ ਨਹੀਂ ਹੋਵੇਗਾ। ਪਰ ਅਸੀਂ ਇਹੀ ਮੰਗ ਚਾਹੁੰਦੇ ਆ ਕਿ ਜਿਹੜੇ ਬਾਬਾ ਸਾਹਿਬ ਦੇ ਜਿਹੜੀ ਜਿਹੜੀ ਥਾਂ ਤੇ ਸਟੈਚੂ ਲੱਗੇ ਹੋਏ ਆ, ਉਹਨਾਂ ਨੂੰ ਸੇਫਟੀ ਦਿੱਤੀ ਜਾਵੇ ਤਾਂ ਜੋ ਇਨ ਫਿਊਚਰ ਦੇ ਵਿੱਚ ਇੱਦਾਂ ਦੀ ਕੋਈ ਵੀ ਘਟਨਾ ਨਾ ਹੋ ਸਕੇ। ਔਰ ਜ- ਅਗਰ ਸਰਕਾਰਾਂ ਨੇ ਸਾਡੀਆਂ ਕੋਈ ਵੀ ਮੰਗਾਂ ਨਹੀਂ ਮੰਨੀਆਂ ਤਾਂ ਅਸੀਂ ਸਾਰਾ ਬਹੁਜਨ ਸਮਾਜ ਸੜਕਾਂ ਤੇ ਆ ਜਾਵੇਗਾ ਤੇ ਅਸੀਂ ਸੰਘਰਸ਼ ਜ਼ਰੂਰ ਕਰਾਂਗੇ। ਬਾਬਾ ਸਾਹਿਬ ਦਾ ਅਪਮਾਨ ਅਸੀਂ ਨਹੀਂ ਸਹਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਅੱਜ ਪਿਛਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮੂਰਤੀ ਨੂੰ ਅੰਮ੍ਰਿਤਸਰ ਦੇ ਵਿੱਚ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਔਰ ਅੱਜ ਜਿਹੜਾ ਫਗਵਾੜੇ ਦੇ ਵਿੱਚ ਪੂਰੇ ਬਹੁਜਨ ਸਮਾਜ ਵੱਲੋਂ ਜਿਹੜਾ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਜਿਸ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਅੱਗੇ ਵਧਾਉਣ ਦੇ ਲਈ ਅੱਜ ਇਕੱਠੇ ਹੋ ਕੇ ਸਾਰਾ ਸਮਾਜ ਇਕੱਠਾ ਹੋਇਆ। ਔਰ ਮੈਂ ਅਪੀਲ ਕਰਦਾ ਸਰਕਾਰ ਅੱਗੇ ਕਿ ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ, ਜਿਨ੍ਹਾਂ ਦੇ ਮਗਰ ਏਜੰਸੀਆਂ ਲੱਗੀਆਂ ਪਈਆਂ, ਜਿਸ ਦੇ ਨਾਲ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ ਗ੍ਰਸਿਤ ਕੀਤਾ ਜਾ ਰਿਹਾ, ਅਸੀਂ ਬਿਲਕੁਲ ਇਸ ਨੂੰ ਠੇਸ ਨਹੀਂ ਪਹੁੰਚਾਵਾਂਗੇ। ਔਰ ਮੈਂ ਇਹ ਗੱਲ ਅਪੀਲ ਕਰਨਾ ਚਾਹੁੰਦਾ ਸਰਕਾਰ ਦੇ ਅੱਗੇ ਕਿ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ ਜੋ ਖੰਡਿਤ ਕਰੇਗਾ। ਮੈਂ ਅਪੀਲ ਕਰਦਾ ਸਰਕਾਰਾਂ ਅੱਗੇ ਕਿ ਅਸ ਤੁਸੀਂ ਸਰਕਾਰ ਦੇ ਦਬਾਅ ਦੇ ਹੇਠ ਆ ਕੇ ਜਿਹੜੇ ਲੋਕ ਇਹੋ ਜਿਹੇ ਸ਼ਰਾਰਤੀ ਅਨਸਰ ਸਮਾਜਿਕ ਤੌਰ ਨੂੰ ਖੰਡਿਤ ਕਰ ਰਹੇ ਆ, ਆਪਾਂ ਉਹਨੂੰ ਵਿੱਚੋਂ ਕੱਢ ਕੇ ਆਪਾਂ ਆਪਣੇ ਸਮਾਜ ਨੂੰ ਅੱਗੇ ਲਿਆਈਏ, ਤਾਂ ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੋਚ ਨੂੰ ਆਪਾਂ ਇਕੱਠੇ ਕਰਕੇ ਅੱਗੇ ਪੂਰਨ ਤੌਰ ਤੇ ਵਧਾ ਸਕੀਏ। ਔਰ ਮੈਂ ਖਾਸ ਕਰਕੇ ਇਹ ਬੇਨਤੀ ਕਰਦਾ ਕਿ ਜਿਹੜਾ ਜਲੰਧਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ, ਪਤਾ ਲੱਗਾ ਕਿ ਉਹਦੇ ਉੱਤੇ ਵੀ ਲਿਖਿਆ ਤੁਸੀਂ ਇਸ ਖਾਲਸਤਾਨ, ਜਿਹੜਾ ਆਪਣੇ ਆਪ ਨੂੰ ਖਾਲਿਸਤਾਨ ਮੰਗ ਰਹੇ ਆ ਲੋਕ, ਉਹਨਾਂ ਕੋਲ ਅਧਿਕਾਰ ਆ ਕਿ ਤੁਸੀਂ ਮੰਗ ਸਕਦੇ ਆ, ਪਰ ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸੰਵਿਧਾਨ ਕਰਕੇ ਮੰਗ ਰਹੇ ਆ। ਪਰ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ ਤੁਸੀਂ ਠੇਸ ਪਹੁੰਚਾਓਗੇ ਤਾਂ ਅੰਬੇਦਕਰਵਾਦ ਜਿਹੜਾ ਬਿਲਕੁਲ ਇਸ ਨੂੰ ਕਬੂਲ ਨਹੀਂ ਕਰੇਗਾ ਔਰ ਠੋਕ ਕੇ ਤੁਹਾਡਾ ਸੰਘਰਸ਼ ਕਰੇਗਾ। ਜੈ ਭੀਮ, ਜੈ ਭਾਰਤ।
ਗੁਰਦੇਵ, ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਮਹਿੰਦਰਪਾਲ ਜੀ, ਚੇਅਰਮੈਨ ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਸੋਸਾਇਟੀ ਜੱਟ ਪੰਜਾਬ, ਜੋ ਕਿ ਵਿਦੇਸ਼ਾਂ ਦੀ ਧਰਤੀ ਤੇ ਗਏ ਹੋਏ ਨੇ, ਉਹਨਾਂ ਨੇ ਉਧਰ ਖਬਰਾਂ ਨੂੰ ਸੁਣਿਆ ਔਰ ਦਾਸ ਨੂੰ ਕਿਹਾ ਵੀ ਤੁਸੀਂ ਬਾਬਾ ਜੀ ਸਾਡੇ ਜਿਹੜੀ ਆ ਫਗਵਾੜੇ ਦੀ ਧਰਤੀ ਤੇ ਜਾਇਓ ਤੇ ਸੰਤ ਬਾਬਾ ਜਸਵਿੰਦਰਪਾਲ ਜੀ ਨੂੰ ਉਹਨਾਂ ਨੂੰ ਵੀ ਨਾਲ ਜਿਹੜਾ ਤੁਸੀਂ ਮੈਂ ਕਹਿ ਦਿੱਤਾ ਹੈ, ਉਹ ਵੀ ਨਾਲ ਜਾਣਗੇ। ਤੇ ਸਾਡੇ ਨਾਲ ਸੰਤ ਬਾਬਾ ਹਰਵਿੰਦਰ ਸਿੰਘ ਜੀ ਡੇਰਾ ਦੁੱਧਾ ਤਾਰੀਸਪੁਰ ਵਾਲੇ ਮਹਾਂਪੁਰਸ਼ ਸੰਤ ਉਮੇਸ਼ ਦਾਸ ਜੀ ਫਗਵਾੜੇ ਤੋਂ ਤੇ ਬਾਬਾ ਬਾਲ ਕ੍ਰਿਸ਼ਨ ਜੀ, ਸੰਤ ਹਰੀਪਾਲ ਜੀ, ਸਾਰੇ ਮਹਾਂਪੁਰਸ਼ ਪਹੁੰਚੇ ਨੇ, ਕਿਉਂਕਿ ਬੜੀ ਦੁਖਦਾਇਕ ਘਟਨਾ ਹੈ ਜਿਹੜੇ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਨੇ ਜਿਸ ਦਿਨ ਸਾਨੂੰ ਜਿਹੜਾ ਸੰਵਿਧਾਨ ਜਿਹੜਾ ਲਿਖ ਕੇ ਦਿੱਤਾ ਹੈ, ਉਸ ਦਿਨ ਜਿਹੜਾ ਹੈ ਉਹਨਾਂ ਦਾ ਅਪਮਾਨ ਹੋਣਾ ਜਿਹੜਾ ਆ ਬਹੁਤ ਹੀ ਮੰਦਭਾਗਾ ਆ, ਕਿਉਂਕਿ ਸਾਡੇ ਗ੍ਰਹਿ ਮੰਤਰੀ ਕੁਝ ਹੀ ਦਿਨ ਪਹਿਲਾਂ ਲੋਕ ਸਭਾ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੱਜ ਜਿਹੜਾ ਆ ਅੰਬੇਡਕਰ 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 ਚੱਲ ਪਿਆ।
ਸਤਿਕਾਰਯੋਗ ਸਾਥੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇੱਦਾਂ ਹੀ ਸ਼ਾਂਤੀਪੂਰਵਕ ਜਿਹੜਾ ਸਾਹਮਣੇ ਜੀਟੀ ਰੋਡ ਦੇ ਥੱਲੇ, ਪੁਲ ਦੇ ਥੱਲੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਹੈ ਵੀ ਏਦਾਂ ਹੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਨਮਾਨ ਦੇ ਵਿੱਚ ਆਪਾਂ ਬਿਲਕੁਲ ਸ਼ਾਂਤੀਪੂਰਵਕ ਸਾਹਮਣੇ ਜੀਟੀ ਰੋਡ ਉਹਦੇ ਨਜ਼ਦੀਕ ਥੱਲੇ ਆਪਾਂ ਪਹਿਲਾਂ ਖੜੀ ਝਾਂਕੀ ਜਿਹੜੀ ਹੈ, ਜਿੰਨੇ ਵੀ ਸਾਥੀ ਜਿਹੜੇ ਆਗੂ ਸਾਥੀ ਆਏ ਨੇ, ਉਹਨਾਂ ਦੀ ਗੱਲਬਾਤ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਮਰਪਿਤ ਚਰਨਾਂ ਵਿੱਚ ਰੱਖ ਕੇ ਆਪਾਂ ਅੱਗੇ ਵਾਲਾ ਪ੍ਰੋਗਰਾਮ ਜਿਹੜਾ ਤੈਅ ਕਰਨਾ।
ਜੇਕਰ ਭਗਵਾਨ ਦਾ ਨਾਂ ਲੈਂਦੇ ਤਾਂ ਇਹਨਾਂ ਨੇ ਜਿਹੜਾ ਸੀਗਾ ਉਹਨਾਂ ਦਾ ਜੀਵਨ ਜਿਹੜਾ ਉਹ ਸਫਲ ਹੋ ਜਾਣਾ ਸੀ। ਸਾਡਾ ਜਿਹੜਾ ਜੀਵਨ ਸਫਲ ਕਰਨ ਵਾਲੇ ਡਾ- ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਗੁਰੂ ਰਵਿਦਾਸ ਮਹਾਰਾਜ ਜੀ ਹਨ, ਭਗਵਾਨ ਵਾਲਮੀਕ ਜੀ ਹਨ, ਜਿਨ੍ਹਾਂ ਨੇ ਸਾਡੇ ਸਮਾਜ ਦੀ ਜਿਹੜੀ ਬਾਂਹ ਨੂੰ ਫੜਿਆ ਹੈ ਔਰ ਉਹਨਾਂ ਨੂੰ ਅਸੀਂ ਉਹਨਾਂ ਦੇ ਨਿਰਦੇਸ਼ਾਂ ਤੇ ਜਿਹੜਾ ਅੱਗੇ ਚੱਲ ਰਹੇ ਹਾਂ। ਇੱਕ ਬੜੀ ਮੰਦਭਾਗੀ ਇਹ ਗੱਲ ਆ ਕਿ ਜਿਹੜਾ ਬੰਦਾ ਮਹਾ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਸਰੂਪ ਦੀ ਜਿਹੜੀ ਬੇਅਦਬੀ ਕਰ ਰਿਹਾ ਹੈ, ਉਹ ਪੂਰਨ ਜਿਹੜਾ ਹੈ ਉਹ ਸਿੱਖੀ ਦੇ ਵਿੱਚ ਹੈ।
ਤੇ ਮੇਰੀ ਬੇਨਤੀ ਹੈ, ਜਿੰਨੇ ਵੀ ਸਾਥੀ ਸਾਰੇ ਸਾਥੀ ਆਸੇ ਪਾਸੇ ਆ, ਤੇ ਕਿਰਪਾ ਕਰਕੇ ਇੱਥੇ ਕਤਾਰ ਬਣਾ ਕੇ ਲਗਾਤਾਰ ਨਿਰੰਤਰ ਉਹ ਆਪਾਂ ਚੱਲਦੇ ਜਾਈਏ। ਜਿੰਨੇ ਸਾਥੀ ਝੰਡਾ ਲੈ ਕੇ ਇਸ ਮਾਈਕ ਤੋਂ ਅੱਗੇ ਨੇ, ਸਪੀਕਰ ਤੋਂ ਅੱਗੇ
ਇਹ ਸਾਨੂੰ ਬੜੇ ਦੁਖਦਾਇਕ ਹੈ, ਕਿਉਂਕਿ ਇਹੋ ਜਿਹੇ ਸ਼ਰਾਰਤੀ ਅਨਸਰ ਜਿਹੜੇ ਨੇ, ਇਹ ਏਜੰਸੀਆਂ ਦੇ ਬੰਦੇ ਹੁੰਦੇ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਜਿੱਥੇ ਭਾਰਤ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਉਹਨਾਂ ਨੂੰ ਜਿੱਥੇ ਜਿੱਥੇ ਆਪਣੇ ਨਾਲ ਨਾਲ ਹਜ਼ਾਰਾਂ ਹੀ ਬੰਦੇ ਜਿਹੜੇ ਨਾਲ ਲੈ ਕੇ ਪੁਲਿਸ ਨੂੰ ਲੈ ਕੇ ਚੱਲਦੇ ਨੇ। ਮੈਂ ਬੇਨਤੀ ਕਰਦਾ ਭਾਰਤ ਸਰਕਾਰ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਸਟੈਚੂ ਹੈ, ਉੱਥੇ ਜਿਹੜੀ ਆ ਕੜੀ ਜਿਹੜੀ ਆ ਸੁਰੱਖਿਆ ਹਮੇਸ਼ਾ ਕਰਨੀ ਚਾਹੀਦੀ ਹੈ। ਆਪਾਂ ਇਹ ਨਹੀਂ ਬਈ ਛੱਬੀ ਜਨਵਰੀ ਵਾਲੇ ਦਿਨ, ਜਿਸ ਦਿਨ ਉਹਨਾਂ ਦਾ ਮਹਾਨ ਦਿਨ ਹੈ, ਜਿਸ ਦਿਨ ਉਹਨਾਂ ਨੇ ਸਾਨੂੰ ਭਾਰਤ ਦਾ ਸੰਵਿਧਾਨ ਲਿਖ ਕੇ ਦਿੱਤਾ ਔਰ ਉਹ ਕਿੰਨਾ ਸਮਾਂ ਜਿਹੜਾ ਉਹ ਬੇਅਦਬੀ ਕਰਦਾ ਰਿਹਾ ਔਰ ਉਹਨਾਂ ਦੇ ਉਸ ਵੇਲੇ ਦਾ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ ਸੀ, ਉਹ ਆਪਾਂ ਨੂੰ ਇਹ ਜਿਹੜਾ ਇਹ ਵੀ ਦੇਖਣਾ ਚਾਹੀਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਸਾਡੀ ਜਿਹੜੀ ਆਵਾਜ਼ ਆ ਉਹ ਮਤਲਬ ਦੇਸ਼ ਵਿਦੇਸ਼ਾਂ ਤੱਕ ਪਹੁੰਚਾਉਣਗੇ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।